ਮਲੇ ਰਿੰਦਰ ਸਾਹਿਬ ਨਾਲ ਜੀ ਔਰ ਡਿਪਟੀ ਕਮਿਸ਼ਨਰ ਮੈਡਮ ਆਉਪਤੀ ਜੀ ਜਿਲ੍ਹਾ ਪ੍ਰਸ਼ਾਸਨ ਨੇ ਸਾਰੀ ਸਰਕਾਰ ਨੇ ਜਿਹੜੇ ਸੀਗੇ ਸਾਰੇ ਕਰਮਚਾਰੀਆਂ ਨੇ ਔਰ ਤੁਸੀਂ ਸਾਰਿਆਂ ਨੇ ਔਰ ਬਹੁਤ ਸਾਰੀਆਂ ਐਨ ਜੀਓਜ਼ ਨੇ ਮਿਲ ਕੇ ਜਿਹੜੇ ਬਹੁਤ ਹੀ ਇੱਕ ਭਿਆਨਕ ਕਿਸਮ ਦੇ ਹੜ੍ਹ ਆਏ ਸੀ ਪੰਜਾਬ ਦੇ ਵਿੱਚ 1988 ਦੇ ਹੜ੍ਹਾਂ ਦੇ ਵਿੱਚ ਮੈਂ ਸੇਵਾ ਕੀਤੀ ਸੀ ਜਿਹੜੇ ਆਪਣੇ ਕਪੂਰਥਲੇ ਦੇ ਵਿੱਚ ਜਿਹੜਾ ਜਿਹਨੂੰ ਵਾਪਰ ਏਰੀਆ ਕਹਿੰਦੇ ਆ ਸੁਲਤਾਨਪੁਰ ਲੋਧੀ ਦੇ ਵਿੱਚ ਔਰ ਫਿਰੋਜ਼ਪੁਰ ਦੇ ਵਿੱਚ ਉਦੋਂ ਵੀ ਬਹੁਤ ਨੁਕਸਾਨ ਹੋਇਆ ਸੀ ਬਟ ਇਸ ਵਾਰ ਜਿਹੜੀਆਂ ਹੈਗੀਆਂ ਵੇਵਜ਼ ਆਈਆਂ ਉਦੋਂ ਇੱਕ ਵਾਰੀ ਮਤਲਬ ਪਾਣੀ ਆਇਆ ਸੀਗਾ ਇੱਕ ਵੇਵ ਆਈ ਸੀ ਬਹੁਤ ਵੱਡੀ ਆਈ ਸੀ ਉਹਦੇ ਚ ਜਿਹੜਾ ਮੌਤਾਂ ਬਹੁਤ ਜ਼ਿਆਦਾ ਹੋਈਆਂ ਸੀ 500 ਤੋਂ ਵੱਧ ਮੌਤਾਂ ਹੋਈਆਂ ਸੀ ਉਦੋਂ ਇਸ ਵਾਰੀ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਲੋਕਾਂ ਦੀ ਕਾਫੀ ਹੱਦ ਤੱਕ ਜਾਨ ਬਚ ਫਿਰ ਵੀ ਜਿਹੜੀਆਂ ਹੈਗੀਆਂ 50 ਤੋਂ ਵੱਧ ਜਿਹੜੀਆਂ 55 ਤੋਂ ਵੱਧ ਜਿਹੜੀਆਂ ਡੈਥਸ ਹੋਈਆਂ ਹੈਗੀਆਂ ਔਰ ਮਾਝਲ ਪ੍ਰਦੇਸ਼ ਦੇ ਵਿੱਚ 400 ਤੋਂ ਜ਼ਿਆਦਾ ਲੋਕ ਜੜੇ ਹੈਗੇ ਆ ਉਹ ਔਰ 200 ਅਜੇ ਲਾਪਤਾ ਵੀ ਹੈਗੇ ਆ ਸੋ ਉੱਥੇ ਜਿਹੜਾ ਹਿਊਮਨ ਲਾਸ ਆਫ ਲਾਈਫ ਹੈਗਾ ਉਹ ਹਿਮਾਚਲ ਚ ਬਹੁਤ ਜ਼ਿਆਦਾ ਹੈ ਇਵਨ ਉਤਰਾਖੰਡ ਵੀ ਤੁਸੀਂ ਦੇਖ ਰਹੇ ਹੋ ਔਰ ਇਸ ਵਾਰੀ ਕਲਾਊਡ ਬਰਸਟ ਬਹੁਤ ਹੋਇਆ ਹੈ ਔਰ ਲੈਂਡਸਲਾਈਡਸ ਬਹੁਤ ਹੋਇਆ ਹੈ ਹਿਮਾਚਲ ਦੇ ਵਿੱਚ ਇਵਨ ਜੰਮੂ ਕਸ਼ਮੀਰ ਦੇ ਵਿੱਚ ਔਰ ਉਤਰਾਖੰਡ ਦੇ ਵਿੱਚ ਸੋ ਇਹ ਇੱਕ ਬਹੁਤ ਜਿਹੜੀ ਇੱਕ ਤੁਹਾਨੂੰ ਕਹਲੋ ਵੀ ਇੱਕ ਮਹਾਮਾਰੀ ਕਿਸਮ ਦੀ ਔਰ ਸਭ ਤੋਂ ਜ਼ਿਆਦਾ ਜਿਹੜਾ ਪਾਣੀ ਚਾਹੀਏ ਉਹ ਜੰਮੂ ਕਸ਼ਮੀਰ ਦਾ ਚਾਹੀਏ ਹਿਮਾਚਲ ਦਾ ਉਹ ਪਹਿਲਾਂ ਡੈਮਾਂ ਚਾਂਦਾ ਫਿਰ ਡੈਮੋਂ ਤੋਂ ਛੱਡਿਆ ਜਾਂਦਾ ਔਰ ਉਹ ਸਾਰਾ ਇੱਥੇ ਫਾਜ਼ਲ ਕਾ ਦੇ ਵਿੱਚ ਪਹੁੰਚਦਾ ਇੱਥੇ ਆ ਕੇ ਮਾਰ ਕਰਦਾ ਅਲਟੀਮੇਟ ਲੀ ਉਹ ਤੁਸੀਂ ਯੂ ਹੈਵ ਵਾਰਨ ਦਾ ਬਰੰਟ ਤੇ ਉਹਦੇ ਵਿੱਚ ਤੁਸੀਂ ਬੜੀ ਬਹਾਦਰੀ ਦੇ ਨਾਲ ਲੋਕਾਂ ਨੂੰ ਪਹਿਲਾਂ ਰੈਸਕਿਊ ਫਿਰ ਰੀਲੀਫ ਉਹਦੇ ਸਾਰਿਆਂ ਨੇ ਤੁਸੀਂ ਵੱਧ ਤੋਂ ਵੱਧ ਯੋਗਦਾਨ ਪਾਇਆ ਔਰ মিডিਆ ਨੇ ਸਾਨੂੰ ਬਹੁਤ ਵਾਰੀ ਸਾਨੂੰ ਐਕਸਡੇਵਲ ਜਿਹੜੀ ਸੀ ਉਹ ਇਨਫੋਰਮੇਸ਼ਨ ਦੇ ਕੇ ਜਾਨਾਂ ਬਚਾਉਣ ਦੇ ਵਿੱਚ ਵੀ ਕਈ ਵਾਰੀ ਕੋਈ ਪ੍ਰੈਗਨੈਂਟ ਲੇਡੀ ਸੀ ਜਾਂ ਕੋਈ ਸਨੇਕ ਬਾਈਟ ਹੋ ਗਈ ਕਿਸੇ ਨੂੰ ਕੋਈ ਹੋਰ ਮੈਡੀਕਲ ਐਮਰਜੈਂਸੀ ਹੋ ਗਈ ਉਹਨਾਂ ਦੇ ਵਿੱਚ মিডিਆ ਦਾ ਬਹੁਤ ਸ਼ਲਾਘਾਯੋਗ ਕੰਮ ਰਿਹਾ ਸੋ ਮੈਂ মিডিਆ ਦਾ ਆਪਣਾ ਧੰਨਵਾਦ ਵੀ ਕਰਦਾ ਔਰ ਸ਼ਲਾਗਾ ਵੀ ਕਰਦਾ ਉਹਨਾਂ ਦੇ ਕੰਮ ਦੀ ਤੇ ਹੁਣ ਜਿਹੜੀ ਸਾਡੀ ਪਾਣੀ ਜਿਆਦਾ ਰਿਸਿਡ ਕਰ ਰਿਹਾ ਹੈਗਾ rescuer ਤੇ relief ਜੜੇ ਹੈਗੇ ਮੇਅਰਸ ਉਹ ਨੀਅਰਲੀ ਨੀਅਰਲੀ ਦੇ ਆਰ ਕਮਿੰਗ ਟੂ ਐਂਡ ਤੇ ਆਪਾਂ ਵੀ ਹੋਪ ਐਂਡ ਪ੍ਰੇ ਆਪਾਂ ਉਮੀਦ ਕਰਦੇ ਆਂ ਔਰ ਅਰਦਾਸ ਵੀ ਕਰਦੇ ਆਂ ਕਿ ਜਿਸ ਤਰ੍ਹਾਂ ਹੁਣ ਕੱਲ ਵੀ ਤੁਹਾਡੇ ਜਿਹੜਾ ਸੀਗਾ ਉਹ ਉਹ ਖਾਸ ਕਰਕੇ ਉੱਤਰਾਖੰਡ ਦੇ ਵਿੱਚ ਔਰ ਇਵਨ ਹਿਮਾਚਲ ਦੇ ਵਿੱਚ ਜੜਾ ਹੈਗਾ ਫਿਰ ਕ라우ਡ ਬਸਟ ਹੋਇਆ ਕਿ ਹੁਣ ਜਿਹੜੀ ਮੌਨਸੂਨ ਰਿਟਰੀਟ ਕਰ ਰਹੀ ਹੈ ਤੇ ਇਹ ਜਿਹੜੀ ਪ੍ਰੋਬਲਮ ਓਵਰ ਹੋ ਜਾਈਗੀ ਤੇ ਹੁਣ ਅਸੀਂ ਜਿਹੜਾ ਅਗਲਾ ਸਾਡਾ ਫੇਜ਼ ਹੈ ਉਹਦੇ ਚ ਦੋ ਕੰਪੋਨੈਂਟ ਹੈ ਜੀ ਇੱਕ ਤਾਂ ਮੇਰੇ ਸਿਹਤ ਮਹਿਕਮੇ ਨਾਲ ਸਿੱਧਾ ਜੁੜਿਆ ਹੋਇਆ ਜਿਹਦੇ ਚ ਵੈਕਟਰ ਬੋਰਨ ਵਾਟਰ ਬੋਰਨ ਮੱਖੀਆਂ ਮੱਛਰਾਂ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਜਿਹੜੀ ਸਭ ਤੋਂ ਜ਼ਿਆਦਾ ਚਿੰਤਾ ਹੁੰਦੀ ਆ ਸਕਿਨ ਡਿਜ਼ੀਜ਼ਸ ਦੇ ਪੇਸ਼ੈਂਟਸ ਬਹੁਤ ਆਏ ਆ ਜੀ ਆਈ ਇਨਫੈਕਸ਼ਨਸ ਬਹੁਤ ਆਈਆਂ ਵਾਇਰਲ ਫੀਵਰ ਬਹੁਤ ਹੋ ਰਿਹਾ ਔਰ ਇਹਦੇ ਵਿੱਚ ਇਹਦੇ ਨਾਲ ਨਾਲ ਜਿਹੜਾ ਹੈਗਾ ਉਹ ਡਾਰੀਆਂ ਦੇ ਕੇਸ ਆ ਰਹੇ ਆ ਸਪਰੈਡਿਕ ਆ ਜਿਹੜਾ ਲੇਕਿਨ ਕੋਈ ਏਦਾਂ ਨਹੀਂ ਆ ਕਿ ਇੱਕ ਜਗ੍ਹਾ ਤੇ ਕੋਈ 10 20 ਜਾਂ 50 ਕੇਸ ਹੋ ਗਿਆ ਕਿਤੇ ਇੱਕ ਜਾਂ ਦੋ ਇੱਕ ਦੋ ਛੋਟਪੁੱਟ ਕੇਸ ਆ ਰਹੇ ਆ ਸੋ ਉਹਦੇ ਵਾਸਤੇ ਮੈਡੀਕਲ ਟੀਮਾਂ ਜਿਹੜੀਆਂ ਹੈਗੀਆਂ ਉਹ ਹਰ ਇੱਕ ਪਿੰਡ ਤੱਕ ਜਿਹੜਾ ਪਿੰਡ ਡੁੱਬਿਆ ਹੋਇਆ ਉੱਥੇ ਤੱਕ ਵੀ ਜਿੱਥੇ ਤੱਕ ਐਂਬੂਲੈਂਸ ਜਾਂਦੀ ਆ ਉੱਥੇ ਬੇਸ ਹਸਪੀਟਲ ਬਣਾਤੇ ਅਸੀਂ ਉਸ ਤੋਂ ਅੱਗੇ ਟਰੈਕਟਰ ਦੇ ਉੱਤੇ ਜਿਹੜਾ ਟਰੈਕਟਰ ਵੀ ਨਹੀਂ ਜਾਂਦਾ ਤਾਂ ਬੋਟ ਦੇ ਉੱਤੇ ਜਾ ਕੇ ਵੀ ਜਿਹੜੇ ਸਾਡੇ ਸਟਾਫ ਹੈ ਔਰ ਆਸ਼ਾ ਵਰਕਰਜ਼ ਘਰ ਘਰ ਜਾ ਕੇ ਕੰਮ ਕਰ ਰਹੀਆਂ ਆ ਇਹਦੇ ਨਾਲ ਨਾਲ ਅਸੀਂ ਇੱਕ ਸਪੈਸ਼ਲ ਕੈਂਪੇਨ ਚਲਾਈ ਸੀ ਜਿਹਦੇ ਵਿੱਚ ਅਸੀਂ ਜਿਹੜੇ ਵਰਸਟ ਅਫੈਕਟਡ ਪਿੰਡ ਸੀਗੇ 2300 ਦੇ ਕਰੀਬ 2310 ਉਹਨਾਂ ਦੇ ਵਿੱਚ ਅਸੀਂ ਡੋਰ ਟੂ ਡੋਰ ਸਰਵੇ ਉਹਦੇ ਵਿੱਚ ਜਿਹੜਾ ਹੈਗਾ ਕੱਲੀ ਆਸ਼ਾ ਵਰਕਰ ਹਰ ਘਰ ਦੇ ਵਿੱਚ ਜਾ ਕੇ ਉਹਨਾਂ ਨੂੰ ਕਿੱਟਾਂ ਵੀ ਦਿੱਤੀਆਂ ਔਰ ਫੀਵਰ ਦਾ ਸਰਵੇ ਡਾਇਰੀਆ ਦਾ ਸਰਵੇ ਹੋਰ ਕਿਹੜੀਆਂ ਬਿਮਾਰੀਆਂ ਹੈਗੀਆਂ ਔਰ ਉਹਦੇ ਨਾਲ ਨਾਲ ਜਿਹੜੀਆਂ ਮੋਬਾਈਲ ਮੈਡੀਕਲ ਟੀਮਸ ਤੇ ਉਹਨਾਂ ਨੇ ਤਕਰੀਬਨ ਤਕਰੀਬਨ ਜਿਹੜਾ ਹੈਗਾ 1.5 ਲੱਖ ਤੋਂ ਵੱਧ ਜਿਹੜੇ ਲੋਕਾਂ ਦਾ ਹੁਣ ਤੱਕ ਜਿਹੜਾ ਇਲਾਜ ਕਰ ਚੁੱਕੇ ਆ ਔਰ ਜਿਹੜੇ ਕੋਈ ਬਲੱਡ ਪ੍ਰੈਸ਼ਰ 슈ਗਰ ਹਾਰਟ ਅਟੈਕ ਦੂਜੇ ਪੇਸ਼ੈਂਟਸ ਆ ਉਹਨਾਂ ਤੱਕ ਦਵਾਈਆਂ ਉਹਨਾਂ ਦੇ ਘਰਾਂ ਤੱਕ ਪਹੁੰਚਾਈਆਂ ਜਾ ਰਹੀਆਂ ਕੋਈ ਵੀ ਮੈਡੀਕਲ ਐਮਰਜੈਂਸੀ ਆ ਉਹਦੇ ਵਾਸਤੇ ਹਰ ਜਿਹੜੀ ਸਾਰੇ ਪੂਰਾ ਟ੍ਰੀਟਮੈਂਟ ਜਿਹੜਾ ਫ੍ਰੀ ਕੀਤਾ ਜਾ ਰਿਹਾ ਹੁਣ ਅਸੀਂ ਸਪੈਸ਼ਲਿਸਟਾਂ ਦੇ ਕੈਂਪ ਔਰ ਬੈਕਅਪ ਜਿਹੜੀਆਂ ਸਾਡੀਆਂ ਸਰਵਿਸਿਜ਼ ਆ ਜਿਹਦੇ ਵਿੱਚ ਚਾਹੇ ਕੋਈ ਸਨੇਕ ਬਾਈਟ ਹੋਵੇ ਡੌਗ ਬਾਈਟ ਹੋਵੇ ਕੋਈ ਹੋਰ ਮੈਡੀਕਲ ਐਮਰਜੈਂਸੀ ਹੋਵੇ ਉਹਦੀਆਂ ਮਹਿੰਗੀਆਂ ਤੋਂ ਮਹਿੰਗੀਆਂ ਦਵਾਈਆਂ ਸਾਰੀਆਂ ਸਾਡੇ ਸਾਰੇ ਹਸਪਤਾਲਾਂ ਦੇ ਵਿੱਚ ਮੌਜੂਦ ਆ ਸਾਰਾ ਸਰਕਾਰ ਨੇ ਬੰਦੋਬਸਤ ਕੀਤਾ ਹੋਇਆ ਅਜੇ ਤੱਕ ਜਿਹੜੇ ਆਪਣੇ ਜੇ ਮੈਂ 2023 ਦੇ ਹਿਸਾਬ ਨਾਲ ਗੱਲ ਕਰਾਂ ਤਾਂ ਸਾਡੇ ਤਕਰੀਬਨ ਤਕਰੀਬਨ ਜਿਹੜਾ 80% ਤੋਂ ਜ਼ਿਆਦਾ ਰਿਡਕਸ਼ਨ ਹੈਗੀ ਹੈ ਡੈਂਗੂ ਕੇਸਸ ਦੇ ਵਿੱਚ ਕਿਉਂਕਿ ਇਹਦਾ 23 ਨਾਲ ਕੰਪੈਰੀਸ਼ਨ ਕਿਉਂਕਿ 23 'ਚ ਵੀ ਹੜ੍ਹ ਆਏ ਸੀ ਆਪਣੇ ਐਨੇ ਭੜੇ ਨਹੀਂ ਸੀ ਬਟ ਉਦੋਂ ਸਾਡੇ ਡੈਂਗੀ ਦੇ ਬਹੁਤ ਜ਼ਿਆਦਾ ਮਾਰ ਪਈ ਸੀ ਲੇਕਿਨ ਇਸ ਵਾਰੀ ਡੈਂਗੀ ਵੀ ਕੰਟਰੋਲ 'ਚ ਹੈ ਡਾਇਰੀਆ ਵੀ ਕੰਟਰੋਲ 'ਚ ਹੈ ਤੇ ਜਿਹੜਾ ਚਿਕਨ ਗੁਨੀ ਹੈਗਾ ਉਹਦੇ 99% ਦੇ ਕਰੀਬ 90% ਤੋਂ ਜ਼ਿਆਦਾ ਰਿਡਕਸ਼ਨ ਹੋਈ ਆ ਸੋ ਇਹਦੇ ਵਿੱਚ ਜਿਹੜੀਆਂ ਤੁਹਾਡੀਆਂ acute diarrheal disease outbreak ਕਹਿੰਦੇ ਉਹ ਵੀ ਸਾਡੀਆਂ ਅੱਧੀਆਂ ਹੋਈਆਂ ਪਿਛਲੀ ਵਾਰੀ ਨਾਲੋਂ ਸਨੇਕ ਬਾਈਟ ਦੇ ਵਿੱਚ ਵੀ 60% ਕਮੀ ਆਈ ਆ ਡੈਥਸ ਵਿੱਚ ਕਾਫੀ ਕਮੀ ਆਈ ਆ ਸੋ ਓਵਰ ਆਲ ਜਿਹੜਾ ਹੈਗਾ ਜਿਹੜਾ ਜਿਸ ਤਰ੍ਹਾਂ ਸਿਹਤ ਮਹਿਕਬੇ ਨੇ ਹੋਰ ਬਹੁਤ ਸਾਰੇ ਐਨ ਜੀਓes ਦੇ ਸਹਿਯੋਗ ਨਾਲ ਲੋਕਾਂ ਨੂੰ ਸਿਹਤ ਸੋਚਨਾ ਪਹੁੰਚਾਈਆਂ ਉਹ ਅਸੀਂ ਉਹਨੂੰ ਮੇਨਟੇਨ ਕਰਾਂਗੇ ਜੀ ਅਗਲੇ 6 ਮਹੀਨੇ ਤੱਕ ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੇ ਡਾਕਟਰ ਨਵੇਂ ਸੀਗੇ ਅਸੀਂ ਉਹਦੇ ਵਿੱਚੋਂ ਜਿਹੜੇ 700 ਨੂੰ ਜਿਹੜੇ ਅਪਾਇੰਟਮੈਂਟ ਲੈਟਰ ਦੇ ਦੇਤੇ ਸੀ ਉਹਨੂੰ ਦੇਣੇ ਸੀ ਇਨਫੈਕਟ ਉਹਨਾਂ ਦਾ ਮੈਡੀਕਲ ਹੋਣਾ ਸੀ ਅਸੀਂ ਕਾ ਸਿੱਧਾ ਜਾ ਕੇ ਫਰਟ ਦੀ ਡਿਊਟੀ ਕਰੋ 472 ਜੁਆਇਨ ਕਰ ਗਏ ਤੁਹਾਡੇ ਫਾਜ਼ਿਲਕਾ ਦੇ ਵਿੱਚ ਡਾਕਟਰ ਆਉਂਦੇ ਸੀ 34 ਡਾਕਟਰ ਇੱਥੇ ਜੁਆਇਨ ਕਰ ਗਏ ਉਹਦੇ ਨਾਲ ਸਾਨੂੰ ਐਮਰਜੈਂਸੀ ਸਰਵਿਸਿਸ ਦੇਣ ਚ ਫਾਇਦਾ ਹੋ ਰਿਹਾ ਤੇ ਆਉਣ ਵਾਲੇ ਦਿਨਾਂ ਚ ਅਸੀਂ ਤੁਹਾਡੇ ਵੈਂਟੀਲੇਟਰ ਸਾਰਾ ਕੁਝ ਆ ਗਿਆ ਹੈਗਾ ਉਹਨੂੰ ਟ੍ਰੇਨਿੰਗ ਦੇ ਕੇ ਬੱਚਿਆਂ ਨੂੰ ਉਹ ਵਾਲੀ ਵੀ ਜਿਹੜੀ ਕ੍ਰਿਟੀਕਲ ਕੇਅਰ ਹੈ ਸਰਵਿਸਿਸ ਉਹ ਵੀ ਸ਼ੁਰੂ ਕਰਾਂਗੇ ਕੈਂਸਲ ਦਾ ਹਸਪੀਟਲ ਵੀ ਸ਼ੁਰੂ ਕਰਾਂਗੇ ਹੁਣ ਜਿਹੜਾ ਅਗਲਾ ਸਟੈਪ ਹੈ ਉਹ ਹੈਗਾ ਕਿ ਆਪਾਂ ਜਿਹੜੇ ਬੰਦੇ ਆ ਜਿਹੜੇ ਜਿਹੜੇ ਪਿੰਡ ਜਿਹੜੇ ਵ ਕਿਸੇ ਦਾ ਖੇਤ ਵੀ ਚਲਾ ਗਿਆ। ਕਿਸੇ ਬੰਦੇ ਦੇ ਪਿੰਡ ਚ ਪਾਣੀ ਵੜ ਗਿਆ ਉਹਦਾ ਕਾਰ ਡੈਮੇਜ ਹੋ ਗਿਆ ਜਾਂ ਡਿੱਗ ਗਿਆ। ਔਰ ਕਈਆਂ ਦੇ ਤਾਂ ਵਿਚਾਰਾਂ ਦੇ ਅਨਫੋਰਚੂਨੇਟਲੀ ਜਿਹੜੇ ਹੈ ਗਿਆ ਉਹ 55 ਦੇ ਕਰੀਬ 60 ਦੇ ਕਰੀਬ ਮੇਲ ਮੈਂਬਰ ਜਿਹੜੇ ਅਰਨਿੰਗ ਮੈਂਬਰ ਹੈ ਉਹ ਵੀ ਗਏ। ਔਰ ਕੋਈ ਵਿਧਵਾ ਔਰਤ ਹੈ, ਕੋਈ ਬਜ਼ੁਰਗ ਹੈ। ਸੋ ਪ੍ਰਾਇਰੀਟੀ ਦੇ ਉੱਤੇ ਉਹਨਾਂ ਦੇ ਘਰ ਬਣਾਣਾ, ਉਹਨਾਂ ਦੀ ਜ਼ਮੀਨ ਦੇ ਵਿੱਚ ਉਹਨਾਂ ਨੂੰ ਮਰੋ ਡੀਸੇਲਟੈਂਗ ਕਰਨਾ, ਫਸਲ ਬਿਜਵਾਣਾ, ਉਹਨਾਂ ਦੇ ਬੱਚਿਆਂ ਦੇ ਸਕੂਲ ਠੀਕ ਹੋਣਾ, ਸਕੂਲ ਠੀਕ ਕਰਕੇ ਬੱਚਿਆਂ ਨੂੰ ਸਾਰਾ ਕਿਤਾਬਾਂ ਸਾਰਾ ਕੁਝ ਹੀ ਗਿਆ ਨਾ ਜੀ ਫਿਰ। ਉਰਨ ਨੂੰ ਨਵੇਂ ਸਿਰੇ ਤੋਂ 유ਨੀਫਾਰਮ ਕਿਤਾਬਾਂ ਦੇ ਕੇ ਸਕੂਲ ਚ ਭੇਜਣਾ ਕਿਸਾਨ ਨੂੰ ਖੇਤ ਚ ਭੇਜਣਾ ਦੁਕਾਨਦਾਰ ਨੂੰ ਉਹਦੇ ਕੰਮ ਤੇ ਲਾਣਾ ਮਜ਼ਦੂਰ ਜਿਹੜਾ ਹੈਗਾ ਉਹ ਵੀ ਤਾਂ ਵਿਚਾਰਾ ਨਾਲ ਰਗੜਿਆ ਗਿਆ ਜਿਹੜਾ ਚਾਹੇ ਖੇਤ ਮਜ਼ਦੂਰ ਹੈ ਚਾਹੇ ਦੂਜੇ ਮਜ਼ਦੂਰ ਹੈ ਉਹਨਾਂ ਦਾ ਵੀ ਜਿਹੜਾ ਹੈਗਾ ਸਾਰਾ ਪੁਨਰਵਾਸ ਕਰਨਾ ਇਹਦੇ ਵਾਸਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਸਪੈਸ਼ਲ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ ਉਹ ਹੈ ਕਿ ਮਿਸ਼ਨ ਚੜ੍ਹਦੀ ਕਲਾ ਜਿਹੜਾ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗੁਰਮੰਤਰ ਦਿੱਤਾ ਸੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਸੋ ਇਹ ਸਰਵਤ ਦੇ ਭਲੇ ਦਾ ਮਿਸ਼ਨ ਹੈ ਜੀ ਇਹਦੇ ਚ ਮੈਂ ਤੁਹਾਡੇ ਜ਼ਰੀਏ ਤੁਹਾਨੂੰ ਵੀ ਕਰਦਾ ਜੀ ਸਾਰਿਆਂ ਨੂੰ ਮੈਂ ਮੈਂ ਹਰ ਇੱਕ ਜਿਹੜਾ ਵੀ ਦੇਸ਼ ਵਾਸੀ ਉਚੇਚੇ ਤੌਰ ਤੇ ਜਿਹੜਾ ਪੰਜਾਬੀ ਚਾਹੇ ਉਹ ਪੰਜਾਬ ਚ ਰਹਿੰਦਾ ਪੰਜਾਬ ਤੋਂ ਬਾਹਰ ਰਹਿੰਦਾ ਜਾਂ ਕਿਸੇ ਦੇਸ਼ ਕਿਸੇ ਹੋਰ ਦੇਸ਼ ਚ ਰਹਿੰਦਾ ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਵੇਲੇ ਸਮਾਂ ਹੈ ਕਿ ਆਪਾਂ ਜਿਹੜੇ ਸਾਡੇ ਭਰਾ ਆ ਉਹਨਾਂ ਨੂੰ ਸਾਡੀ ਲੋੜ ਆ ਇਹ ਜ਼ਰੂਰੀ ਨਹੀਂ ਕਿ ਅਸੀਂ ਲੱਖ ਦੇਣਾ 10 ਲੱਖ ਦੇਣਾ ਜਾਂ ਕੋਰ ਰੁਪਇਆ ਦੇਣਾ ਆਪਾਂ 10 ਰੁਪਏ ਵੀ ਦੇ ਸਕਦੇ ਆ 100 ਰੁਪਏ ਵੀ ਦੇ ਸਕਦੇ ਆ ਤੇ ਉਹਦੇ ਵਾਸਤੇ ਜਿਹੜਾ ਤੁਹਾਡੀ ਵੈਬਸਾਈਟ ਹੈਗੀ ਆ ਉਹ rangla.punjab.gov.in ਉਹਦੇ ਤੇ ਜਾ ਕੇ ਤੁਸੀਂ 10 ਰੁਪਏ ਵੀ ਡੋਨੇਟ ਕਰ ਸਕਦੇ ਹੋ 10 ਲੱਖ ਵੀ ਕਰ ਸਕਦੇ ਹੋ ਕਰੋੜ ਵੀ ਕਰ ਸਕਦੇ ਹੋ ਜੋ ਜਿੰਨੀ ਕਿਸੇ ਦੀ ਸ਼ਰਧਾ ਹੋਵੇ ਜਿੰਨੀ ਕਿਸੇ ਦੀ ਸਮਰੱਥਾ ਹੋਵੇ ਬਟ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਦਾਨ ਜ਼ਰੂਰ ਕਰੋ ਦਾਨ ਦੇ ਵਿੱਚ ਬਰਕਤ ਹੁੰਦੀ ਆ ਦਾਨ ਦੇ ਪੈਸੇ ਨਾਲ ਜਿਹੜਾ ਕੰਮ ਹੋਏਗਾ ਉਹ ਹਮੇਸ਼ਾ ਸਿਰੇ ਚੜੇਗਾ ਉਹਦੇ ਨਾਲ ਅਸੀਂ ਸਾਰਾ ਜਿਹੜਾ ਪੰਜਾਬ ਹੈ ਜਦੋਂ ਵੀ ਪੰਜਾਬ ਤੇ ਕ੍ਰੈਸ਼ਸ ਆਏ ਆ ਅਸੀਂ ਆਪਰੇਸ਼ਨ ਸੰਧੂਰ ਦਾ ਵੀ ਸਾਡੇ ਲੋਕਾਂ ਨੇ ਸਾਹਮਣਾ ਕੀਤਾ ਬੜੀ ਬਹਾਦਰੀ ਨਾਲ ਕੀਤਾ ਇਹ ਵੀ ਬੜੀ ਵੱਡੀ ਨਸੀਬਤ ਹੈ ਇਹਦਾ ਵੀ ਸਾਹਮਣਾ ਕਰ ਰਹੇ ਆ ਔਰ ਪੰਜਾਬ ਇਸ ਦੁਖਾਂਤ ਚ ਉੱबरेਗਾ ਸਟਰੋਂਗ ਹੋ ਕੇ ਉੱबरेਗਾ ਅਸੀਂ ਨਵੇਂ ਜਿਹੜੇ ਜਿਹੜੇ ਅਸੀਂ ਹਸਪਤਾਲ ਬਣਾਵਾਂਗੇ ਅਸੀਂ ਇਹ ਸੋਚ ਕੇ ਬਣਾ ਰਿਹਾ ਜੇ ਮੁੜ ਕੇ ਇਸ ਤਰ੍ਹਾਂ ਦਾ ਹੜਾ ਆ ਜਾਏ ਬਨ ਵੀ ਇਹ ਸੋਚ ਕੇ ਬਣਾਵਾਂਗੇ ਨਵੇਂ ਪੱਤਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਇਹਦੇ ਵਿੱਚ ਸੈਂਟਰਲ ਗਵਰਨਮੈਂਟ ਦਾ ਰੋਲ ਜਿਹੜਾ ਹੋਇਆ ਰਹੇਗਾ ਕਿ ਉਹ ਜਿਹੜੇ ਸਾਰੇ ਸਟੇਟਸ ਨੂੰ ਬਿਠਾਤੇ ਤਾਂ ਕਿ ਹਿਮਾਚਲ ਦਾ ਪਾਣੀ ਹਿਮਾਚਲ ਹਰਿਆਣਾ ਦਾ ਪਾਣੀ ਸਾਨੂੰ ਪੰਜਾਬ ਨੂੰ ਪਹਿਲਾਂ ਮਾਰ ਕਰਦਾ ਆ ਕੇ ਜੇ ਕਗਰ ਦੇ ਵਿੱਚ ਫਿਰ ਉਸ ਤੋਂ ਬਾਅਦ ਜਾ ਸੁਖਨਾ ਲੈਕ ਤੋਂ ਆਂਦਾ ਇਹ ਸਾਰਿਆਂ ਦਾ ਇੱਕ ਕੰਬਾਈਂਡ ਐਫਰਟ ਕਰਕੇ ਜਿਹੜੀ ਸਾਡੀ ਵੈਦਰ ਫੋਰਕਾਸਟਿੰਗ ਹੈ ਸਾਡਾ ਮੈਟਰ ਡਿਪਾਰਟਮੈਂਟ ਕਹਿੰਦਾ 5 ਮਿਲੀਮੀਟਰ بارش ਹੋਣੀ ਆ ਹੋ ਜਾਂਦੀ ਆ 50 ਮਿਲੀਮੀਟਰ ਉਹ ਕਹਿੰਦੇ 18 ਮਿਲੀਮੀਟਰ ਹੋਣੀ ਆ ਹੋ ਜਾਂਦੀ 180 ਮਿਲੀਮੀਟਰ ਸੋ ਉਹਨੂੰ ਵੀ ਐਕੂਰੇਟ ਕਰਨਗੇ ਜਿੱਥੇ ਸੈਟਲਾਈਟ ਬਣਾ ਰਹੇ ਆ ਐਡੀ ਐਡੀਆ ਮਜ਼ਾਈਲਾ ਬਣਾ ਰਹੇ ਆ ਅਸੀਂ ਬੰਬ ਬਣਾ ਰਹੇ ਆ ਅਸੀਂ ਬੰਨ ਬਣਾਈਏ ਸਾਰੇ ਸੂਬੇ ਪਾਣੀ ਆਪਣੇ ਆਪਣੇ ਨੂੰ ਸੰਭਾਲਣ ਇਹੋ ਜਿਹੇ ਹਾਲਾਤ ਹੋ ਜਾਣ ਤਾਂ ਸਾਡੇ ਹਸਪਤਾਲ ਸਾਡੇ ਸਕੂਲ ਸਾਡੇ ਘਰ ਕੁਝ ਹੋ ਸਕਦਾ ਪਾਣੂ ਕੁਝ ਇੱਕ ਪਿੰਡ ਜਿਵੇਂ ਕੱਲ ਬਹਿ ਗਿਆ ਸੀ ਉੱਥੇ ਕਾਲੂ ਵਾਲਾ ਜਿਹੜਾ ਪਿੰਡ ਹੈਗਾ ਪਰੋਜਪੁਰ ਦੇ ਵਿੱਚ ਉਹਨੂੰ ਦੂਜਾ ਜਿਹੜਾ ਸੀਗਾ ਤੁਹਾਡਾ ਟੈਂਡੀ ਵਾਲਾ ਉਹ ਵੀ ਲੋਕਾਂ ਨੇ ਬੜੀ ਮੁਸ਼ਕਲ ਨਾਲ ਬਚਾਇਆ ਜੀ ਟੈਂਡੀ ਵਾਲਾ ਵੀ ਉਹਨਾਂ ਨੂੰ ਸ਼ਾਇਦ ਕਿਤੇ ਮਤਲਬ ਰੀਹੈਬਿਟ੍ਰੇਟ ਕਰਨ ਦੀ ਕਿਤੇ ਉਸ ਤੋਂ ਫਲੱਡ ਪਲੇਨ ਤੋਂ ਬਾਹਰ ਲਿਜਾ ਕੇ ਉਹਨਾਂ ਨੂੰ ਸੈਟਲ ਕਰਨ ਦੀ ਲੋੜ ਹੈ ਸੋ ਵੱਡੇ ਵੱਡੇ ਕੰਮ ਹੈ ਮੈਂ ਉਮੀਦ ਕਰਦਾ ਕਿ ਕੇਂਦਰ ਸਰਕਾਰ ਜੋ ਪੰਜਾਬ ਸਰਕਾਰ ਉਪਰਾਲਾ ਕਰ ਰਹੀ ਹੈ ਉਹ ਸਾਡੀ ਮਦਦ ਕਰਨਗੇ ਔਰ ਜਿਹੜੇ ਨੋਰਮਸ ਆ ਉਹਨਾਂ ਦੇ ਰਿਲੈਕਸ ਕਰਨਗੇ ਕਿ ਜੇ ਕਿਸੇ ਦਾ ਮਤਲਬ ਖੇਤ ਹੀ ਨਹੀਂ ਜਾਇਆ ਫਸਲ ਹੀ ਨਹੀਂ ਜਾਈ ਤਾਂ ਉਹਦਾ 6800 ਰੁਪਏ ਚ ਕੀ ਬਣੂਗਾ ਜੀ ਉਹਦਾ ਉਹਦੇ ਚੋਂ ਵੀ 25% ਪੈਸੇ ਸਰਕਾਰ ਦਿੰਦੀ ਆ ਪਰ 5000 ਨਾਲ ਤਾਂ ਕੁਝ ਨਹੀਂ ਬਣਦਾ ਸੋ ਕੇਂਦਰ ਸਰਕਾਰ ਉੱਥੇ ਕਰੇਗੀ ਜੀ ਪਹਿਲਾਂ ਤੁਹਾਡੇ ਜਿਹੜਾ ਬਾਰਡਰ ਏਰੀਆ ਦੇ ਵਿੱਚ ਇੱਕ ਹਾਈ ਰਿਸਕ ਅਲਾਉਂਸ ਕਹਿੰਦੇ ਸੀ ਉਹਨੂੰ ਬਾਰਡਰ ਏਰੀਆ ਅਲਾਉਂਸ ਵੀ ਕਹਿ ਦਿੰਦੇ ਸੀ ਉਹ ਜਿਹਨੇ ਕਰਮਚਾਰੀ ਕੰਮ ਕਰਦੇ ਸੀ ਉਹਨਾਂ ਨੂੰ ਐਕਸਟਰਾ ਸੈਲਰੀ ਮਿਲਦੀ ਸੀ ਉਹ ਮੈਂ ਮੰਗ ਕੀਤੀ ਆ ਦੋ ਚਿੱਠੀਆਂ ਲਿਖ ਚੁੱਕਿਆ ਹਾਂ ਡੱਡਾ ਸਾਹਿਬ ਨੂੰ ਵੀ ਸਾਨੂੰ ਮੋਬਾਈਲ ਐਂਬੂਲੈਂਸਸ ਦਿਓ ਐਡਵਾਂਸਡ ਲਾਈਫ ਸਪੋਰਟ ਜਿਹਨੂੰ ਅਸੀਂ ਇਹੋ ਜਿਹੇ ਰਾਤ ਵਿੱਚ ਚਾਹੇ ਜੰਗ ਹੋਵੇ ਚਾਹੇ ਹਾੜੋਵੇ ਜਾਂ ਕੋਈ ਹੋਰ ਐਮਰਜੈਂਸੀ ਹੋਵੇ ਜਿਹਨੂੰ ਅਸੀਂ ਇੱਕ ਮੋਬਾਈਲ ਡਿਸਪੈਂਸਰੀ ਦੇ ਤੌਰ ਤੇ ਯੂਜ਼ ਕਰ ਸਕੀਏ ਇਸੇ ਤਰ੍ਹਾਂ ਜਿਹੜੇ ਕਰਮਚਾਰੀਆ ਉਹਨਾਂ ਨੂੰ 25% ਐਕਸਟਰਾ ਸੈਲਰੀ ਦੇ ਉਹਨਾਂ ਨੂੰ ਤਾਂ ਕਿ ਲੋਕ ਇੱਥੇ ਆਣ ਤੇ ਇੱਥੇ ਰਹਿਣ ਤੇ ਲੋਕਾਂ ਦੀ ਬਾਰਡਰ ਦੇ ਲੋਕਾਂ ਨੂੰ ਸੁਰਤਾ ਮਿਲਣ ਸਾਰੀਆਂ ਸਹੂਲਤਾਂ ਮਿਲਣ ਇਸੇ ਤਰ੍ਹਾਂ ਆਸ਼ਾ ਵਰਕਰ ਹੈ ਵਿਚਾਰੀ ਉਹ ਪਿੰਡ ਚ ਰਹਿੰਦੀ ਆ ਉਹਦਾ ਆਪਣਾ ਘਰ ਵੀ ਡੈਮੇਜ ਦਾ ਘਰ ਘਰ ਜਾ ਕੇ ਸੇਵਾ ਕਰਦੀ ਆ ਕਰੋਨਾ ਚ ਵੀ ਜੰਗ ਦੇ ਵਿੱਚ ਵੀ ਤੇ ਹੁਣ ਹੜ੍ਹਾਂ ਦੇ ਵਿੱਚ ਵੀ ਵੀ ਉਹਨੂੰ ਤੁਸੀਂ 10000 ਰੁਪਏ ਮਹੀਨਾ ਉਹਨੂੰ ਜਿਹੜਾ ਹੈਗਾ ਬਾਰਡਰ ਦੇ ਵਿੱਚ ਜ਼ਰੂਰ ਮਿਲਣਾ ਚਾਹੀਦਾ ਬਾਕੀਆਂ ਨੂੰ ਚਾਹੇ 5000 ਮਿਲੇ ਲੇਕਿਨ ਇਹਨਾਂ ਨੂੰ 10000 ਰੁਪਏ ਮਹੀਨੇ ਦਾ ਜ਼ਰੂਰ ਮਿਲਣਾ ਚਾਹੀਦਾ ਐਸੇ ਤਰ੍ਹਾਂ ਜਿਹੜੇ ਕਿਸਾਨ ਹੈ ਉਹ ਇੱਕ ਫਸਲ ਹੀ ਇੱਕ ਬੀਜ ਸਕਦੇ ਆ ਉਹਨਾਂ ਨੂੰ ਵੀ ਪਹਿਲਾਂ ਸਪੈਸ਼ਲ ਪੈਸੇ ਮਿਲਦੇ ਹੁੰਦੇ ਸੀ ਉਹ ਵੀ ਉਹਨਾਂ ਨੂੰ ਮਿਲਣੇ ਚਾਹੀਦੇ ਆ ਤਾਂ ਕਿ ਫਿਰ ਉਹ ਜੇ ਤੁਸੀਂ ਇਹ ਸਾਰਾ ਕੁਝ ਕਰੋਗੇ ਤਾਂ ਨੇਚਰ ਦੀ ਫਿਰ ਉਹਨਾਂ ਨੂੰ ਕੀ ਲੋੜ ਆ ਜੀ ਅਗਲਾ ਆਪਣੀ ਜਾਨ ਖਤਰੇ 'ਚ ਪਾਏਗਾ ਉਹ ਕੋਈ ਹੈਰੋਇਨ ਦਾ ਪੈਕੇਟ ਜਾਂ ਕੋਈ ਹੋਰ ਮਾੜੀ ਚੀਜ਼ ਦੂਜੇ ਪਾਸੇ ਪਹੁੰਚਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਤੋਂ ਵੀ ਲੋਕ ਬਚਣਗੇ ਦੁਸ਼ਮਣ ਨੂੰ ਵੀ ਜਿਹੜਾ ਹੈਗਾ ਉਹ ਸਹੀ ਸੁਨੇਹਾ ਜਾਏਗਾ ਕਿ ਜਿਹੜੀ ਪੰਜਾਬ ਸਰਕਾਰ ਹੈ ਆਪਣੇ ਜਿਹੜੇ ਪਿੰਡਾਂ 'ਚ ਰਹਿੰਦੇ ਆ ਬਾਰਡਰ ਦੇ ਉੱਤੇ ਕਿਸਾਨ ਮੈਦੂਰ ਦੁਕਾਨਦਾਰ ਦਸਤਕਾਰ ਕਰਮਚਾਰੀ ਉਹਨਾਂ ਨੂੰ ਸਪੈਸ਼ਲ ਟ੍ਰੀਟਮੈਂਟ ਦੇ ਰਹੀ ਆ ਉਹਨਾਂ ਦਾ ਉਹਨਾਂ ਦੀ ਦੇਖਭਾਲ ਕਰ ਰਹੀ ਆ ਮਾਈ ਬਾਪ ਵਾਲਾ ਕੰਮ ਕਰ ਰਹੀ ਆ ਤੇ ਇਹਦਾ ਇੱਕ ਬਹੁਤ ਅੱਛਾ ਮੈਸੇਜ ਵੀ ਜਾਏਗਾ ਦੇਸ਼ ਵਿੱਚ ਵੀ ਦੁਨੀਆ ਦੇ ਵਿੱਚ ਵੀ ਔਰ ਇਸ ਵਕਤ ਦੇ ਪਲੇ ਦੇ ਕੰਮ ਹੈ ਕਰਨੇ ਚਾਹੀਦੇ ਆ ਤੋਂ ਮੈਂ ਇਹਨਾਂ ਸ਼ਬਦਾਂ ਨਾਲ ਇੱਕ ਵਾਰੀ ਫਿਰ ਤੁਹਾਡਾ ਮੀਡੀਆ ਦਾ ਜ਼ਿਲ੍ਹਾ ਪ੍ਰਸ਼ਾਸਨ ਦਾ ਆਪਣੇ ਐਮਐਲਏ ਸਾਹਿਬ ਸਾਰੇ ਜਿੰਨੇ ਵੀ ਸਾਡੇ ਪਾਰਟੀ ਦੇ ਵਰਕਰਸ ਆ ਜਿਹੜੇ ਸਾਰੇ ਜਿੰਨੇ ਸੇਵਾ ਚ ਲੱਗੇ ਹੋਏ ਆ ਇੱਕ ਵਾਰੀ ਤੁਹਾਡਾ ਸਾਰਿਆਂ ਦਾ ਜਿਹੜਾ ਹੈਗਾ ਬਹੁਤ ਸ਼ਲਾਘਾਯੋਗ ਕੰਮ ਹੈ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ 对。Okay.